ਛੋਟੇ ਥੋੜਾ ਜਿਹਾ ਬਾਈਟ ਕਰ।
ਕੁਲਦੀਪ ਚੋਪੜਾ।
ਅੰਕਲ, ਕੀ ਮਸਲਾ ਹੈ ਜਿਹੜਾ ਆ ਅਹ, ਜਿਹੜਾ ਬੈਂਕ ਮੁਲਾਜ਼ਮ ਜਿਹੜਾ ਆ, ਉਹਨਾਂ ਦਾ ਕਹਿਣ ਦੇ ਮੁਤਾਬਕ ਜਿਹੜਾ ਉਹ ਰਿਕਵਰ ਕਰਨ ਆਉਂਦੇ ਆ ਤੇ ਅੱਗੇ ਮਹਾਰਾਜ ਸਾਹਿਬ ਦਾ ਅਹ, ਸਰੂਪ ਜਿਹੜਾ ਪ੍ਰਕਾਸ਼ ਹੋਇਆ ਹੁੰਦਾ, ਕੀ ਮਾਮਲਾ ਕੀ ਹੈ ਸਾਰਾ ਅੰਕਲ?
ਮਾਮਲਾ ਅਸੀਂ ਇੱਕ ਬੈਂਕ ਤੋਂ ਲੋਨ ਲਿਆ ਸੀ, ਸਾਡੀ ਦੁਕਾਨ ਸੜਨ ਕਰਕੇ ਲੇਟ ਹੋ ਗਿਆ ਹੈ। ਬੈਂਕ ਤੇਈ ਤੋਂ ਸਾਡੇ ਮਗਰ ਪਈ ਆ, ਬ- ਲੈਣ ਦਿੱਤੀ ਆ ਤੇ ਚੌਵੀ ਅਪ੍ਰੈਲ ਤੱਕ ਸਾਡਾ ਲੋਨ ਤਰਿਆ। ਅੱਜ ਵੀ ਸਟੇਟਮੈਂਟ ਕੱਢ ਕੇ ਵੇਖ ਲਓ।
ਕਿੰਨਾ ਲੋਨ ਸੀਗਾ ਅੰਕਲ?
ਲੋਨ ਇੱਕੀ ਕੁ ਲੱਖ ਰੁਪਏ ਦੇ ਕਰੀਬ ਸੀ, ਦਸ ਲੱਖ ਦੇ ਕਰੀਬ ਗਿਆ ਹੈ।
ਤਰਿਆ ਕਿੰਨਾ ਅੰਕਲ ਜੀ?
ਤੇ ਬੈਂਕ ਅੱਜ ਵੀ ਆਂਦੀ ਹੈ ਸਾਨੂੰ ਮਤਲਬ ਪੋਜੈਸ਼ਨ ਚਾਹੀਦੀ ਹੈ, ਪੋਜੈਸ਼ਨ ਚਾਹੀਦੀ ਹੈ। ਜਾਣ ਬੁੱਝ ਕੇ ਨੁਕਸਾਨ ਹੋਣ ਦੇ ਬਾਵਜੂਦ ਵੀ ਧੱਕਾ ਕਰੀ ਜਾਂਦੀ।
ਨਹੀਂ, ਤੁਸੀਂ ਅਪੀਲ ਨਹੀਂ ਕੀਤੀ ਵੀ ਵੀ ਮੇਰੀ ਦੁਕਾਨ ਸੜ ਗਈ, ਕਰੋੜਾਂ ਦਾ ਨੁਕਸਾਨ ਹੋ ਗਿਆ, ਮੇਰੀ ਆਰਥਿਕ ਹਾਲਤ ਜਿਹੜੀ ਆ ਠੀਕ ਨਹੀਂ, ਮੇਰੇ ਪਰਿਵਾਰ ਵੱਲ ਅਹ, ਵੇਖਦਿਆਂ ਆ ਮੈਨੂੰ ਅਹ, ਜਿਹੜਾ ਆ ਸਮਾਂ ਦਿੱਤਾ ਜਾਵੇ?
ਅੱਜ ਕੱਲ ਕੌਣ ਕਿਸੇ ਦੀ ਅਪੀਲ ਨੂੰ ਮੰਨਦਾ ਜੀ? ਅਗਲਾ ਆਪਣਾ ਉੱਲੂ ਸਿੱਧਾ ਰੱਖਦਾ, ਉਹ ਉਹਨਾਂ ਨੂੰ ਆਪਣੇ ਮਸਲੇ ਨਾਲ ਹੈ।
ਜਦੋਂ ਐਸਪੀਡੀ ਸਾਹਿਬ ਤੇ ਤਹਿਸੀਲਦਾਰ ਸਾਹਿਬ ਬੈਠੇ, ਉਹਦੀ ਹਾਜ਼ਰੀ ਦੇ ਵਿੱਚ ਤੁਸੀਂ ਇੱਕ ਗੱਲ ਕਹੀ ਆ ਵੀ ਤਿੰਨ ਲੱਖ ਰੁਪਈਆ ਮੈਂ ਐਜ਼ ਏ ਮੈਨੇਜਰ ਤੋਂ ਲੈਣਾ ਜਿਹੜਾ ਮੇਰਾ ਉਹਨੇ ਵਰਤਿਆ, ਉਹ ਕੀ ਮਾਮਲਾ ਸਰ?
ਉਹ ਹੈਗਾ ਹੈ, ਉੱਥੇ ਅੱਜ ਵੀ ਬੰਦਾ ਰੋਲ ਸ਼ਰਮਾ ਉੱਥੇ ਹੈ ਜੀ, ਹੋਮ ਫਾਈਨਾਂਸ।
ਹੁਣ ਕੀ ਮੰਗ ਕਰਦੇ ਹੋ? ਜਿਵੇਂ ਅੱਜ ਅਹ, ਭਾਰੀ ਪੁਲਿਸ ਫੋਰਸ ਦੇ ਨਾਲ ਜਿਹੜਾ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ, ਮਹਾਰਾਜ ਪ੍ਰਕਾਸ਼ ਸੀਗਾ, ਕੀ ਮੰਗ ਕਰਦੇ ਜੀ?
ਹਾਂਜੀ, ਅਸੀਂ ਚਾਹੁੰਦੇ ਹਾਂ ਸਾਡੇ ਨਾਲ ਬੈਂਕ ਬਹਿ ਕੇ ਸੈਟਲਮੈਂਟ ਕਰੇ। ਅਸੀਂ ਬੈਂਕ ਨੂੰ ਪੈਸੇ ਬੈਂਕ ਦੇ ਦੇਣ ਨੂੰ ਤਿਆਰ ਹਾਂ, ਬੈਂਕ ਸਾਡੇ ਸਾਨੂੰ ਘਰੋਂ ਕੱਢਣ ਨੂੰ ਤਿਆਰ ਹੈ।
ਬਾਬੇ, ਜਦੋਂ ਗੱਲਬਾਤ ਹੋ ਰਹੀ ਪ੍ਰਸ਼ਾਸਨ ਦੇ ਨਾਲ, ਤੁਸੀਂ ਇਹ ਗੱਲ ਕਹੀ ਆ ਵੀ ਸਹਿਜ ਪਾਠ ਇਦਾਂ ਚੱਲਦੇ ਸਹਿਜ ਪਾਠ ਨੂੰ ਜਿਹੜਾ ਗੁਰਦੁਆਰਾ ਸਾਹਿਬ ਲਿਜਾ ਸਕਦਾ, ਕਿਹੜੇ ਹੁਕਮਨਾਮੇ ਦੇ ਅਨੁਸਾਰ ਤੁਸੀਂ ਕਹਿ ਰਹੇ?
ਨਹੀਂ ਜੀ, ਭੋਗ ਪਾ ਛੱਡਣਗੇ ਸਹਿਜ ਪਾਠ ਸਮਾਪਤੀ ਸਮਾਪਤੀ ਤੋਂ ਬਾਅਦ।
ਹਾਂਜੀ, ਹੁਣ ਕੀ ਮਾਮਲਾ, ਹੁਣ ਕੀ ਮਤਲਬ ਕਿ ਇਹਦਾ ਕੀ ਹੋਇਆ, ਕੀ ਆ ਫੈਸਲਾ ਕੀ ਹੋਇਆ ਵਾ?
ਸਹਿਜ ਪਾਠ ਚੱਲ ਰਿਹਾ ਜੀ।
ਸਹਿਜ ਪਾਠ ਚੱਲ ਰਿਹਾ ਹੈ। ਕਿੰਨੀ ਤਰੀਕ ਨੂੰ ਜਿਹੜਾ ਕਬਜ਼ਾ ਦੇਣਗੇ ਹੁਣ ਘਰ ਦੇ ਲਿਖਤੀ ਹੋਇਆ ਅੱਜ ਦਾ
ਕਬ-
ਕਬਜ਼ੇ ਦਾ ਸਾਨੂੰ ਪਤਾ ਨਹੀਂ ਹੈ,
ਤੁਹਾਡਾ?
ਕਬਜ਼ੇ ਕਬਜ਼ਾ ਨਹੀਂ ਕਹਿ ਸਕਦੇ ਇਹ ਜੀ, ਕਬਜ਼ਾ ਤਾਂ ਘਰ ਵਾਲੇ ਦੇਣਾ, ਅਸੀਂ ਤਾਂ ਕਬਜ਼ਾ ਥੋੜਾ ਦਵਾ ਸਕਦੇ ਆ।
ਹਾਂਜੀ,
ਸਮਾਪਤੀ ਤੇ ਕਹਿ ਸਕਦੇ ਪੰਦਰਾਂ।
ਇਹ ਸਮਾਪਤੀ ਕਹਿੰਦੇ ਨੇ, ਪੰਦਰਾਂ ਤਰੀਕ ਦੀ ਸਮਾਪਤੀ।
ਕਿੰਨੀ ਤਰੀਕ ਦੀ ਸਮਾਪਤੀ ਹੈ ਖਾਲਸਾ ਜੀ?
ਅਹ ਘਰ ਨਾ ਦੇਣਾ ਜੀ, ਕਬਜ਼ਾ ਤਾਂ ਅਸੀਂ ਥੋੜ੍ਹਾ ਦੇ ਸਕਦੇ। ਇਹ ਤਾਂ ਗੁਰੂ ਗ੍ਰੰਥ ਸਾਹਿਬ ਦੀ
ਪੰਦਰਾਂ ਪੰਦਰਾਂ ਤਰੀਕ ਨੂੰ ਅਹ, ਅਖੰਡ ਪਾਠ ਸਾਹਿਬ ਦੇ ਭੋਗ ਪਾਉਣ ਉਪਰੰਤ ਜਿਹੜਾ ਆ ਅਹ, ਠੀਕ ਠੀਕ ਹੈ।
ਸਹਿਜ ਪਾਠ ਹੈ ਜੀ। ਸਹਿਜ ਸਹਿਜ ਪਾਠ।
ਇੱਕ ਆਈਸੀਆਈਸੀ ਬੈਂਕ ਵੱਲੋਂ ਘਰ ਨੂੰ ਕਰਜ਼ਾ ਦਿੱਤਾ ਗਿਆ ਸੀਗਾ, ਉਹਦੇ ਲੈ ਕੇ ਜਿਹੜਾ ਅਖੰਡ ਪਾਠ ਸਾਹਿਬ ਰਖਾਏ ਗਏ ਸੀਗੇ ਕਬਜ਼ਾ ਨਾ ਦੇਣ ਨੂੰ ਲੈ ਕੇ, ਸਰ ਕੀ ਮਾਮਲਾ ਸੀਗਾ ਉਹਤੇ ਕੀ ਹੁਣ ਫੈਸਲਾ ਜਿਹੜਾ ਹੋਇਆ ਵਾ?
ਇਹ ਮਾਨਯੋਗ ਹਾਈ ਕੋਰਟ ਦੀਆਂ ਹਦਾਇਤਾਂ ਅਨੁਸਾਰ ਜੀ ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ ਵੱਲੋਂ ਡਿਊਟੀ ਲਾਈ ਗਈ ਸੀ, ਡੀਸੀ ਸਾਹਿਬ ਵੱਲੋਂ, ਵੀ ਜਿਹੜੀ ਪੁਲਿਸ ਪ੍ਰਸ਼ਾਸਨ ਦੇ ਨਾਲ ਪੀਸਫੁਲੀ ਕਬਜ਼ਾ ਦਵਾਇਆ ਜਾਵੇ। ਇਹਦੇ ਵਿੱਚ ਸਤਿਕਾਰ ਕਮੇਟੀ ਤੇ ਐਸਜੀਪੀਸੀ ਨੇ ਇੰਟਰਫੇਰੈਂਸ ਕਰਦੇ ਹੋਏ ਜਿਹੜਾ ਗੁਰੂ ਮਹਾਰਾਜ ਦਾ ਸਰੂਪ ਆਰੰਭ ਕਰਾਇਆ ਸੀਗਾ, ਉਹਨਾਂ ਨੇ ਕਿਹਾ ਵੀ ਪੰਦਰਾਂ ਤਰੀਕ ਨੂੰ ਭੋਗ ਪਾ ਦਿੱਤੇ ਜਾਣਗੇ ਤੇ ਉਸ ਦਿਨ ਤੁਹਾਨੂੰ ਚਾਬੀ ਦੇ ਦਿੱਤੀ ਗਈ। ਅਸੀਂ ਜਿਵੇਂ ਜਿਵੇਂ ਸਾਨੂੰ ਮਾਨਯੋਗ ਡੀਸੀ ਸਾਹਿਬ ਵੱਲੋਂ ਹੁਕਮ ਹੋਇਆ, ਅਸੀਂ ਆਪਣੀ ਫੋਰਸ ਤੇ ਹਾਈ ਕੋਰਟ ਦੇ ਹੁਕਮਾਂ ਨਾਲ ਲਾਈ ਹੋਈ ਆ। ਬਾਕੀ ਡੀਪਲੀ ਤੁਹਾਨੂੰ ਤਹਿਸੀਲਦਾਰ ਸਾਹਿਬ ਦੱਸ ਦੇਣਗੇ ਸਾਰਾ।
Sir, as a executive magistrate ਤੁਹਾਡੀ ਡਿਊਟੀ ਲੱਗੀ ਹੈ ਤੇ ਸਰ ਮਾਮਲਾ ਸੀਗਾ ਵੀ ਜਿਹੜਾ ਘਰ ਦੇ ਘਰ ਵਾਲੇ ਵੱਲੋਂ ਇੱਕ ਜਿਹੜਾ ਕਰਜ਼ਾ ਲਿਆ ਗਿਆ ਸੀਗਾ ਬੈਂਕ ਤੋਂ, ਤੇ ਜਦੋਂ ਵੀ ਕਬਜ਼ਾ ਲੈਣ ਬੈਂਕ ਅਧਿਕਾਰੀ ਆਉਂਦੇ ਸੀਗੇ, ਹਰ ਵਾਰ ਅਖੰਡ ਪਾਠ ਸਾਹਿਬ ਆਰੰਭ ਕਰਾ ਦਿੱਤਾ ਜਾਂਦਾ ਸੀਗਾ। ਅੱਜ ਕਾਫੀ ਪੁਲਿਸ ਪ੍ਰਸ਼ਾਸਨ ਜਿਹੜਾ ਆ ਅ, ਵੱਡੇ ਤਾਦਾਦ ਦੇ ਵਿੱਚ ਆਇਆ ਕਿਉਂਕਿ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚਿਆ। ਸਰ ਕੀ ਮਾਮਲਾ ਤੇ ਹੁਣ ਕੀ ਫੈਸਲਾ ਜਿਹੜਾ ਆ ਉਹ ਕੀਤਾ ਗਿਆ ਵਾ, ਤੁਹਾਡੀ ਡਿਊਟੀ ਲੱਗੀ ਹੈ?
ਐਸਪੀ ਸਾਹਿਬ ਨੇ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਗਿਆ ਵੀ ਮਾਨਯੋਗ ਹਾਈ ਕੋਰਟ ਦੇ ਆਰਡਰਾਂ ਦੇ ਮੁਤਾਬਕ ਅੱਜ ਅਸੀਂ ਪੋਜੈਸ਼ਨ ਦਿਵਾਉਣ ਆਏ ਸੀਗੇ ਸਰਫੇਸੀ ਐਕਟ ਤਹਿਤ, ਪਰ ਇੱਥੇ ਗੁਰੂ ਮਹਾਰਾਜ ਦੇ ਪ੍ਰਕਾਸ਼ ਸੀਗੇ, ਜਿਸ ਸੰਬੰਧੀ ਸਤਿਕਾਰ ਕਮੇਟੀ ਤੇ ਸ਼੍ਰੋਮਣੀ ਕਮੇਟੀ ਤੇ ਸੰਬੰਧਿਤ ਜਿਹੜੇ ਬਾਕੀਦਾਰ ਸੀ, ਉਹਨਾਂ ਵੱਲੋਂ ਵਿਸ਼ਵ- ਅਹ ਵਿਸ਼ਵਾਸ ਦਵਾਇਆ ਗਿਆ ਕਿ ਅਸੀਂ ਪੰਦਰਾਂ ਤਰੀਕ ਨੂੰ ਸੁਬਾਹ ਮਤਲਬ ਕਿ ਵੀ ਗੁਰੂ ਮਹਾਰਾਜ ਦੇ ਜਿਹੜੇ ਪ੍ਰਕਾਸ਼ ਇਹਨਾਂ ਦੇ ਭੋਗ ਸਮਾਪਤੀ ਉਪਰੰਤ ਜਿਹੜੀਆਂ ਚਾਬੀਆਂ ਤੁਹਾਨੂੰ ਹੈਂਡਓਵਰ ਕਰ ਦਿਆਂਗੇ ਤੇ ਸਾਰਿਆਂ ਦੇ ਇਸ ਤਰ੍ਹਾਂ ਸੱਜਣਾ ਦੇ ਕਹਿਣ ਤੇ ਇਹ ਪੰਦਰਾਂ ਤਰੀਕ ਦੀ ਡੈਫਰ ਕੀਤਾ।
ਜਿਹੜਾ ਫੈਸਲਾ ਸਰ ਹੋਇਆ ਉਹ ਸਾਰਾ ਲਿਖਤੀ ਹੋਇਆ?
ਹਾਂ, ਬਿਲਕੁਲ ਲਿਖਤੀ ਹੈ।